ਕੁੜੀ ਵਿਚਾਰੀ ਦਾ ਜੀਣਾ ਹਰਾਮ ਕੀਤਾ ਵਾ ਤੇ ਮੁੰਡੇ ਨੂੰ ਤਾਂ ਉਦਾਂ ਹੀ ਨਹੀਂ ਜੀਣ ਦਿੰਦੀ ਉਹਦੀ ਮਾਂ। ਆਂਦੀ ਤੇਰਾ ਕੁਝ ਵੀ ਨਹੀਂ ਇੱਥੇ, ਸਾਰਾ ਕੁਝ ਵੱਡੇ ਦਾ ਹੀ ਆ। ਨਹੀਂ, ਜੇ ਵੱਡਾ ਕਮਾਉਂਦਾ ਸੀ ਤੇ ਨਿੱਕਾ ਨਹੀਂ ਕਮਾਉਂਦਾ? ਉਹਨੂੰ ਘਰੋਂ ਕੱਢਣ ਡੇ ਨੇ, ਭਲਾ ਕਿੱਥੇ ਜਾਊ ਦੱਸ?
ਨਹੀਂ ਮੰਮੀ, ਇਹ ਫੜ ਕੇ ਲਿਆਂਦਾ?
ਕੀ ਪਤਾ ਵਾ।
ਆਹੋ।
ਬੰਦਾ ਗੱਲ ਕਰਨ ਵਾਲਾ ਹੋਏ ਤੇ ਫੇਰ ਹੀ ਆ ਨਾ।
ਨਹੀਂ, ਭਾਜੀ ਵੀ ਚੰਗਾ ਹੋਏ ਤੇ ਕਵੇ ਹਾਂ ਆਪਣੀ ਮਾਂ ਨੂੰ।
ਇਹ ਸੋਚਦੇ ਆ ਕਿ ਸਾਡਾ ਮੁੰਡਾ ਬਾਹਰ ਗਿਆ ਵਾ, ਤਾਂ ਨੀ ਭਾਜੀ ਨੂੰ ਕੁਛ ਸਮਝਦੇ ਕਿ।
ਉਹੀ ਗੱਲ, ਉਹ ਤਾਂ ਰੋਣ ਡਈ ਵਿਚਾਰੀ ਤੇ ਮੈਂ ਕਿਹਾ ਵੀ ਤੂੰ ਚੁੱਪ ਕਰਕੇ ਆ ਜਾ ਦੋਵੇਂ ਜਣੇ।
ਇਹ ਤੇ ਸਾਰਾ ਮਾਂ ਦਾ ਕਸੂਰ ਆ, ਮਾਂ ਦਵੇ ਸਾਥ ਛੋਟੇ ਦਾ।
ਮੰਮੀ ਜੀ, ਹਾਂ ਗੱਲ ਵਾ ਨਾ ਤੇ ਕੋਈ ਗੱਲ ਨਹੀਂ, ਮੈਂ ਪਿੰਡ ਫੋਨ ਕਰਦੀ ਆ, ਦੱਸਦੀ ਆ ਨਾ ਉਹਨਾਂ ਨੂੰ ਕਿ ਇਦਾਂ ਕਰਨ ਡੇ ਮੇਰੇ ਨਾਲ।
ਕਰਨੀ ਆ ਤੇ ਕਰ ਲਾ, ਅਸੀਂ ਡਰਦੇ ਨਹੀਂ ਕਿਸੇ ਕੋਲੋਂ ਵੀ।
ਆਹੋ, ਤੁਸੀਂ ਕਿਉਂ ਡਰਨਾ ਵਾ?
ਤੇਰੀ ਮਾਂ ਦਾ ਡਰ ਨਹੀਂ ਪੈ ਗਿਆ ਮੈਨੂੰ।
ਉਦੋਂ ਤੁਸੀਂ ਤਰਲੇ ਮਾਰਦੇ ਹੁੰਦੇ ਸੀ ਕਿ ਸਾਡਾ ਮੁੰਡਾ ਨਹੀਂ ਵਿਆਹਿਆ ਜਾਂਦਾ, ਛੇਤੀ ਕਰੋ ਰਿਸ਼ਤਾ।
ਰਹਿੰਦਾ ਜਾਣ ਡਿਆ ਸੀ ਨਾ ਮੁੰਡਾ ਸਾਡਾ।
ਨੌਵਾਂ ਤੇ ਵਿਚਾਰੀਆਂ ਅੱਗੇ ਸੱਚੀਆਂ ਵਾ ਤੇ ਨੌਵਾਂ ਨੇ ਤੇ ਬੋਲਣਾ ਹੀ ਆ ਕਿ ਧੀ ਜਵਾਈ ਆਣ ਕੇ ਇੱਥੇ ਬਹਿ ਗਏ। ਅੱਗੇ ਤੇ ਮਸਾਂ ਆਪਣੀਆਂ ਪੱਕਦੀਆਂ, ਉਹਨਾਂ ਦੀ ਵੀ ਪਕਾਉਣੀਆਂ ਪੈਣੀਆਂ।
ਦੀਦੀ, ਆਹ ਤੇ ਬੜਾ ਵਧੀਆ ਹੋ ਗਿਆ, ਟਾਈਮ ਨਾਲ ਹੀ ਕੰਮ ਸਾਰਾ ਨਿਬੜ ਗਿਆ ਵਾ। ਚੱਲ ਇਹ ਆ ਕਿ ਹੋਰ ਘੜੀ ਟਾਈਮ ਨਾਲ ਧੁੱਪੇ ਬਹਿ ਜੀਦਾ ਵਾ।
ਨਾਲੇ ਧੁੱਪੇ ਬਹਿ ਗਈਆਂ ਘੜੀ। ਉਦਾਂ ਕਿਹੜਾ ਬੈਠਾ ਜਾਂਦਾ, ਸਾਰਾ ਦਿਨ ਤੇ ਕੰਮ 'ਚ
ਮਿੰਟਾਂ 'ਚ ਹੀ ਟਾਈਮ ਲੰਘ ਜਾਂਦਾ ਸਾਰਾ।
ਸਾਰਾ ਦਿਨ ਕੰਮ 'ਚ ਲੰਘ ਜਾਂਦਾ ਵਾ।
ਨਾਲੇ ਹੁਣ ਤੁਹਾਨੂੰ ਵੀ ਪਤਾ ਵਾ ਵਿਆਹ ਆਉਣ ਵਾਲਾ ਵਾ ਅੱਗੇ।
ਆਹੋ, ਮੈਂ ਤੇ ਅੱਗੇ ਤੈਨੂੰ ਕਹਿਣ ਲੱਗੀ ਆ ਕਿ ਜਾ ਕੇ ਟਾਈਮ ਨਾਲ ਲੀੜੇ ਲੈ ਆਈਏ, ਮੁੜ ਕੇ ਤੈਨੂੰ ਪਤਾ ਟੇਲਰ ਟਾਈਮ ਨਾਲ ਸੀ ਕੇ ਵੀ ਨਹੀਂ ਦਿੰਦੇ।
ਨਹੀਂ ਦੀਦੀ, ਕੱਲ ਨੂੰ ਜਾ ਕੇ ਨਾ ਸ਼ਹਿਰ ਸੂਟ ਲੈ ਹੀ ਆਉਨੇ ਆ।
ਆਹੋ, ਟਾਈਮ ਨਾਲ ਕੰਮ ਨਿਬੇੜ ਕੇ ਨਾ ਤੇ ਚੱਲ ਜਾਂਗੀਆਂ।
ਹੋਰ।
ਫਿਰ ਤੈਨੂੰ ਪਤਾ ਦੁਕਾਨਾਂ ਤੇ ਰਸ਼ ਬੜਾ ਪੈ ਜਾਂਦਾ।
ਹੋਰ ਨਾਲ ਨਾ ਦੋ ਤੁਸੀਂ ਲੈ ਆਇਓ ਆਪਣੇ ਤੇ ਦੋ ਮੈਂ ਲੈ ਆਵਾਂਗੀ।
ਮੰਮੀ ਨੂੰ ਦੋ ਲਿਆ ਦਾਂਗੇ।
ਹੋਰ।
ਆਹੋ, ਟਾਈਮ ਨਾਲ ਸੀ ਕੇ ਤੇ ਵਿਹਲੇ ਹੋਈਏ, ਪਾ ਪੂ ਕੇ ਨਾਲੇ ਵੇਖੇ ਜਾਂਦੇ ਆ ਕਿੱਦਾਂ।
ਇਹਨੂੰ ਪੁੱਛ ਕੇ ਲਾਈ ਏ?
ਦੀਦੀ, ਤੁਹਾਨੂੰ ਕੀ ਹੋ ਗਿਆ ਵਾ? ਕੱਪੜੇ ਪ੍ਰੈਸ ਕਰਨ ਡਈ ਆ।
ਤੈਨੂੰ ਚੰਗਾ ਭਲਾ ਪਤਾ ਵਾ ਨਾ ਕਿ ਪ੍ਰੈਸ ਮੇਰੀ ਆ, ਆਪਣੀ ਲਿਆ ਤੇ ਉਹਦੇ ਨਾਲ ਪ੍ਰੈਸ ਕਰ।
ਦੀਦੀ, ਅੱਗੇ ਵੀ ਤੇ ਮੈਂ ਇੰਨੇ ਕੱਪੜੇ ਪ੍ਰੈਸ ਕਰਦੀ ਆ।
ਅੱਗੇ ਦੀ ਗੱਲ ਹੋਰ ਸੀ ਸੰਦੀਪ, ਮੈਂ ਤੇ ਆਂਦੀ ਸੀ ਵੀ ਚੱਲ ਤੂੰ ਆਪਣਾ ਸਮਾਨ ਲੈ ਹੀ ਆਏਂਗੀ, ਪਰ ਨਾ ਤੂੰ ਤੇ ਬਹੁਤੀ ਢੀਠ ਵਾ ਤੇ ਸਾਰਾ ਸਮਾਨ ਮੇਰਾ ਵਰਤਣ ਡਈ ਆ ਤੇ ਮੇਰੇ ਕੋਲ ਨਹੀਂ ਹੁਣ ਬਰਦਾਸ਼ਤ ਹੁੰਦਾ ਹੈਗਾ।
ਉਦੋਂ ਤੁਸੀਂ ਕਹਿੰਦੇ ਸੀ ਨਾ ਕੋਈ ਗੱਲ ਨਹੀਂ, ਫਿਰ ਕੀ ਹੈ ਜੇ ਸਾਂਝਾ ਸਮਾਨ ਵਾ ਤੇ ਵਰਤ ਲਿਆ ਕਰ। ਅੱਜ ਤੁਸੀਂ ਗੱਲਾਂ ਕਰਨ ਲੱਗ ਪਏ ਆ।
ਜੇ ਮੈਂ ਇੰਨੀ ਗੱਲ ਕਹਿਤੀ ਸੀ ਨਾ ਤੇ ਤੈਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਸੀਗੀ ਵੀ ਜੇ ਉਹਨੇ ਕਿਹਾ ਵਾ ਤੇ ਮੈਂ ਹੁਣ ਉਹਦਾ ਹੀ ਸਮਾਨ ਵਰਤੀ ਜਾਣਾ ਵਾ। ਤੇਰਾ ਫਰਜ਼ ਨਹੀਂ ਬਣਦਾ ਵੀ ਤੂੰ ਆਪਣਾ ਲੈ ਕੇ ਆਵੇਂ?
ਦੀਦੀ, ਮੈਂ ਤਾਂ ਸਾਂਝਾ ਸਮਾਨ ਵਰਤਣ ਡਈ ਆ, ਮੈਨੂੰ ਕੀ ਪਤਾ ਸੀ ਤੁਸੀਂ ਹੁਣ ਇਦਾਂ ਕਹਿ ਦੇਣਾ ਵਾ। ਜੇ ਮੈਨੂੰ ਆਹ ਗੱਲ ਦਾ ਪਤਾ ਹੁੰਦਾ ਤੇ ਮੈਂ ਆਪਣੀ ਪ੍ਰੈਸ ਲੈ ਆਉਂਦੀ।
ਹੁਣ ਪਤਾ ਲੱਗ ਗਿਆ ਵਾ ਨਾ, ਤੇ ਅੱਗੇ ਤੋਂ ਨਾ ਮੇਰੀ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਆਪਣੀਆਂ ਲਿਆ ਤੇ ਆਪਣੀਆਂ ਵਰਤ। ਇਹ ਥੋੜਾ ਵਾ ਵੀ ਸਾਂਝੇ ਘਰ ਦੇ ਵਿੱਚ ਮੈਂ ਹਰ ਇੱਕ ਚੀਜ਼ ਜਿਹੜੀ ਆਪਣੀ ਬਰਬਾਦ ਕਰਾ ਲਾਂ।
ਦੀਦੀ, ਅੱਜ ਤੁਹਾਨੂੰ ਕੀ ਹੋ ਗਿਆ ਵਾ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਣ ਡਈ। ਕਿੰਨੇ ਭੜਕਾਤਾ ਤੁਹਾਨੂੰ?
ਨਹੀਂ, ਮੈਨੂੰ ਕਿਸੇ ਨੇ ਨਹੀਂ ਭੜਕਾਇਆ ਹੈਗਾ, ਠੀਕ ਆ ਨਾ? ਮੈਨੂੰ ਵੀ ਦਿਖਦਾ ਵਾ ਵੀ ਘਰ ਦੇ ਵਿੱਚ ਕੀ ਹੋਣ ਡਿਆ ਵਾ।
ਤੇ ਮੈਂ ਕਿਹੜਾ ਪ੍ਰੈਸ ਖਰਾਬ ਕਰ ਦਿੱਤੀ ਆ, ਕੱਪੜੇ ਹੀ ਪ੍ਰੈਸ ਕਰਨ ਡਈ ਆ।
ਤੇ ਹੋ ਹੀ ਜਾਣੀ ਆ ਖਰਾਬ।
ਇੰਨਾ ਮਾਣ ਨਹੀਂ ਕਰੀਦਾ ਹੁੰਦਾ ਆਪਣੀ ਚੀਜ਼ ਤੇ।
ਜਦੋਂ ਚੀਜ਼ ਲਿਆਂਦੀ ਹੋਵੇ ਨਾ ਤੇ ਮਾਣ ਹੁੰਦਾ ਹੀ ਆ। ਤੂੰ ਵੀ ਲੈ ਆ ਤੇ ਤੂੰ ਵੀ ਮਾਣ ਕਰ ਲਾ, ਫੇਰ ਵੇਖੂੰਗੀ ਭਲਾ ਕਿੰਨੀਆਂ ਕੁ ਮੈਨੂੰ ਵਰਤਣ ਨੂੰ ਦਿੰਨੀ ਆ। ਉਹ ਮੇਰਾ ਹੀ ਜੇਰਾ ਸੀ ਜਿਹੜੀ ਮੈਂ ਉਦੋਂ ਦੀ ਬਰਦਾਸ਼ਤ ਕਰਨ ਡਈ ਆ ਵੀ ਚੱਲ ਕੋਈ ਗੱਲ ਨਹੀਂ।
ਜੇ ਆਹ ਗੱਲ ਵਾ ਨਾ ਤੇ ਕੋਈ ਗੱਲ ਨਹੀਂ, ਅਸੀਂ ਆਪਣੀ ਪ੍ਰੈਸ ਲੈ ਆਵਾਂਗੇ।
ਲੈ ਆਏਂਗੀ ਤੇ ਲੈ ਆ, ਇਹਦੇ ਵਿੱਚ ਮੈਨੂੰ ਕੋਈ ਨਹੀਂ ਹੈਗਾ। ਨਾਲੇ ਬੜੀਆਂ ਫੜਾਂ ਮਾਰਦੀ ਹੁੰਨੀ ਸੀ ਵੀ ਮੇਰੇ ਪੇਕੇ ਬੜੇ ਤਗੜੇ ਆ, ਉਹਨਾਂ ਕੋਲ ਸਭ ਕੁਝ ਹੈਗਾ ਵਾ, ਤੇ ਫਿਰ ਉੱਥੋਂ ਲੈ ਕੇ ਆ, ਲੈ ਕੇ ਕਿਉਂ ਨਹੀਂ ਆਉਂਦੀ?
ਮੇਰੇ ਪੇਕੇ ਤੇ ਦੇਣ ਨੂੰ ਤਿਆਰ ਵਾ, ਮੈਂ ਆਪ ਹੀ ਮਨਾ ਕੀਤਾ ਸੀ ਉਹਨਾਂ ਨੂੰ। ਤੁਸੀਂ ਜੋ ਉਦੋਂ ਕਹਿੰਦੇ ਸੀ ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ ਆ, ਕਿਸੇ ਚੀਜ਼ ਦਾ ਘਾਟਾ ਨਹੀਂ ਸਾਨੂੰ।
ਆਹੋ, ਉਹਨਾਂ ਨੂੰ ਮਨਾ ਕੀਤਾ ਹੋਣਾ ਵਾ ਨਾ ਵੀ ਕੋਈ ਗੱਲ ਨਹੀਂ, ਅਜੇ ਦੀਦੀ ਦੀਆਂ ਚੀਜ਼ਾਂ ਹੈਗੀਆਂ ਵਾ, ਉਹ ਮੈਨੂੰ ਭੰਨ ਲੈਣ ਦੋ ਪਹਿਲਾਂ ਤੇ ਮੁੜ ਕੇ ਮੈਂ ਖੜੂੰਗੀ ਆਪਣੀਆਂ।
ਕੋਈ ਗੱਲ ਨਹੀਂ, ਚੁੱਕੋ ਆਪਣੀ ਪ੍ਰੈਸ, ਕੋਈ ਗੱਲ ਨਹੀਂ, ਮੈਂ ਲੈ ਆਉਂਗੀ ਪ੍ਰੈਸ।
ਮੈਨੂੰ ਬਹੁਤੀਆਂ ਨਾ ਗੱਲਾਂ ਨਾ ਕਰ, ਨਾਲੇ ਸਮਾਨ ਵਰਤਦੀ ਆ ਤੇ ਨਾਲੇ ਗੱਲਾਂ ਕਰਦੀ ਆ।
ਸੰਦੀਪ, ਕੀ ਰੌਲਾ ਪਾਇਆ? ਮੈਂ ਬਾਹਰ ਸੁਣ ਡਈ ਸੀ।
ਮੰਮੀ, ਰੌਲਾ ਕਾਹਦਾ ਪਾਉਣਾ ਵਾ? ਪੁੱਛ ਲਓ ਦੀਦੀ ਨੂੰ ਕੀ ਗੱਲ ਹੋਈ ਆ।
ਹੈਂ, ਨਹੀਂ, ਗੱਲ ਕੀ ਹੋਈ ਆ?
ਮੰਮੀ, ਗੱਲ ਕੀ ਹੋਣੀ ਆ?
ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਗੱਲ ਕਿਉਂ ਨਹੀਂ ਕੀਤੀ? ਉਦੋਂ ਦੀ ਤੇ ਬੋਲਣ ਡਈ ਆ। ਮੰਮੀ ਤਾਂ ਹੀ ਆਏ ਆ। ਮੰਮੀ ਵੇਖੋ, ਪ੍ਰੈਸ ਵਾ ਤੇ ਮੇਰੀ ਵਰਤਣ ਡਈ ਆ ਤੇ ਆਪਣੀ ਲਿਆ ਕੇ ਵਰਤੇ ਆ। ਜਦੋਂ ਦੀ ਆਈ ਆ ਨਾ, ਮੇਰੀਆਂ ਹੀ ਚੀਜ਼ਾਂ ਵਰਤਣ ਡਈ ਆ। ਇਹਦਾ ਫਰਜ਼ ਨਹੀਂ ਬਣਦਾ ਵੀ ਆਪਣੀਆਂ ਲਿਆਵਾਂ? ਹੁਣ ਮੈਂ ਕਿੰਨੀਆਂ ਕੁ ਬਣਾਈ ਜਾਵਾਂ ਭਲਾ?
ਸੰਦੀਪ, ਸਾਰੀਆਂ ਚੀਜ਼ਾਂ ਥੋੜੀਆਂ ਵਰਤਣ ਡਈ ਆ ਤੇ ਫੇਰ ਤੂੰ ਬੋਲੀ ਜਾਨੀ ਆ ਨਾਲ ਉਹਦੇ। ਮੇਰੀ ਧੀ ਨੂੰ ਕੋਈ ਗੱਲ ਨਹੀਂ ਕਰਨੀ ਕੋਈ ਵੀ ਤੂੰ।
ਮੰਮੀ, ਉਹ ਤੁਹਾਡੀ ਧੀ ਆ ਤੇ ਮੈਂ ਤੁਹਾਡੀ ਦੁਸ਼ਮਣ ਵਾਂ?
ਦੁਸ਼ਮਣ ਤੇ ਭਾਵੇਂ ਨਹੀਂ ਤੂੰ ਤੇ ਪਰ ਬੋਲ ਤੇਰਾ ਉਹ ਤੱਕ ਜਾਣ ਡਿਆ ਮੈਂ ਬਾਹਰ ਗੇਟ ਤੱਕ।
ਮੰਮੀ, ਮੈਂ ਤੇ ਪ੍ਰੈਸ ਕਰਨ ਡਈ ਕੱਪੜੇ ਤੇ ਦੀਦੀ ਨੇ ਆਣ ਕੇ ਉੱਪਰੋਂ ਸ਼ੂ ਲਾਤਾ, ਇਹ ਚੰਗੀ ਗੱਲ ਵਾ?
ਤੇ ਉਹਦੀ ਪ੍ਰੈਸ ਹੀ ਉਹਨੇ ਲਵਾਤੀ, ਇਹਦੇ ਵਿੱਚ ਕਾਹਦਾ ਤੈਨੂੰ ਗੁੱਸਾ ਵਾ?
ਉਦੋਂ ਮੰਮੀ ਤੁਸੀਂ ਵੀ ਕਹਿੰਦੇ ਸੀ ਨਾ, ਕੋਈ ਗੱਲ ਨਹੀਂ ਸੰਦੀਪ, ਸਾਂਝੀਆਂ ਚੀਜ਼ਾਂ ਵਾ, ਸਾਂਝੀਆਂ ਵਰਤੋ ਤੁਸੀਂ।
ਇਹ ਸਾਂਝੀਆਂ ਨੀਆਂ ਚੀਜ਼ਾਂ, ਚੀਜ਼ਾਂ ਉਹਦੀਆਂ ਵਾ ਸਾਰੀਆਂ ਹੀ ਇਹ।
ਮੰਮੀ, ਨਾਲੇ ਇਹ ਆ ਵੀ ਜੇ ਕਹਿਤਾ ਵਾ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਕੋਈ ਚੀਜ਼ ਲੈ ਕੇ ਨਹੀਂ ਆਉਣੀ।
ਆਹ।
ਕਿਹਾ ਤੇ ਮੰਮੀ ਹੁਣਾਂ ਨੇ ਮੈਨੂੰ ਵੀ ਸੀ ਵੀ ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ ਹੈਗੀ, ਤੇ ਤਾਂ ਮੈਂ ਲੈ ਕੇ ਨਹੀਂ ਆਈ।
ਤੁਸੀਂ ਮੈਨੂੰ ਉਦੋਂ ਦਾ ਕਹਿ ਦਿੰਦੇ ਤੇ ਮੈਂ ਉਦੋਂ ਦਾ ਆਪਣਾ ਸਮਾਨ ਲੈ ਆਉਂਦੀ।
ਮੈਂ ਤੇ ਵੇਖਣ ਡਈ ਸੀ ਵੀ ਚੱਲ ਖਰੇ ਸ਼ਰਮ ਆ ਹੀ ਜਾਏ, ਪਰ ਤੈਨੂੰ ਨਹੀਂ ਆਉਣੀ ਹੈਗੀ। ਤੇ ਮੰਮੀ ਮੇਰੇ ਕੋਲ ਨਹੀਂ ਹੁਣ ਜਰਿਆ ਜਾਂਦਾ ਹੈਗਾ।
ਚੱਲ ਬੋਲ ਨਾ ਬਹੁਤੀ ਤੇ ਸਮਾਨ ਮੰਗਾ ਲਾ ਮਾਂ ਨੂੰ ਫੋਨ ਕਰਕੇ।
ਤੇ ਤੁਸੀਂ ਆਪਣਾ ਪੁੱਤ ਨਾ ਵਿਆਹੁੰਦੇ ਫਿਰ, ਜਿੱਥੋਂ ਸਮਾਨ ਮਿਲ ਜਾਣਾ ਸੀ, ਉੱਥੇ ਵਿਆਹ ਦਿੰਦੇ।
ਕਿਉਂ ਵੀ ਆਉਂਦੇ ਕਿਉਂ ਨਾ? ਇਹ ਰਹਿੰਦਾ ਜਾਣ ਡਿਆ ਸੀ ਪੁੱਤ ਮੇਰਾ।
ਵੇਖ ਮੰਮੀ, ਗੱਲਾਂ ਕਿੱਦਾਂ ਦੀਆਂ ਕਰਨ ਡਈ ਆ ਵੀ ਜਿੱਦਾਂ ਉਹ ਵਿਆਹਿਆ ਹੀ ਨਹੀਂ ਸੀ ਜਾਣਾ।
ਤੂੰ ਤਾਂ ਉਹ ਕੁਆਰਾ ਰਹਿ ਜਾਣਾ ਸੀ।
ਤੁਸੀਂ ਨਾ ਬਹੁਤਾ ਮੰਮੀ ਨੂੰ ਭੜਕਾਓ ਨਾ, ਠੀਕ ਆ ਨਾ?
ਮੈਨੂੰ ਨੀ ਭੜਕਾਉਣ ਡਈ ਕੋਈ ਵੀ, ਮੈਂ ਤੈਨੂੰ ਆਪਣੇ ਕੋਲੋਂ ਗੱਲਾਂ ਕਰਨ ਡਈ, ਮੈਨੂੰ ਉਹ ਨੀ ਕੋਈ ਗੱਲ ਕਰਨੀ ਮੇਰੇ ਨਾਲ।
ਮੰਮੀ ਨੂੰ ਤੇ ਭਲਾ ਪਤਾ ਹੀ ਨਹੀਂ ਲੱਗਣ ਡਿਆ।
ਮੰਮੀ, ਉਹ ਤਾਂ ਤੁਹਾਨੂੰ ਚੰਗੀ ਲੱਗਣੀ ਆ ਨਾ, ਉਹ ਦਾਜ ਲੈ ਕੇ ਆਈ, ਮੈਂ ਦਾਜ ਨਹੀਂ ਨਾ ਲਈ ਤਾਂ ਕਰਕੇ।
ਤੇ ਤੂੰ ਵੀ ਲੈ ਆ, ਤੇਰੇ ਕਿਹੜੇ ਦੇਣ ਜੋਗੇ ਨਹੀਂ ਗੇ, ਬਥੇਰਾ ਕੁਛ ਵਾ ਉਹਨਾਂ ਕੋ।
ਤੇ ਕੋਈ ਗੱਲ ਨਹੀਂ, ਜਦੋਂ ਲੋੜ ਹੋਊਗੀ ਨਾ ਤੇ ਮੈਂ ਆਪੇ ਲੈ ਆਉਂਗੀ।
ਆਹੋ, ਤੈਨੂੰ ਕਾਹਦੀ ਲੋੜ ਵਾ? ਮੇਰੀਆਂ ਚੀਜ਼ਾਂ ਹੈ ਜੂ ਭੰਨਣ ਨੂੰ।
ਆ ਚੁੱਕ ਲਓ ਆਪਣੀ ਟੁੱਟੀ ਜੀ ਪ੍ਰੈਸ।
ਇਹ ਹੁਣ ਤੈਨੂੰ ਟੁੱਟੀ ਲੱਗਣ ਡੈ ਪਈ ਆ।
ਇਸੇ ਪ੍ਰੈਸ ਦਾ ਮਾਣ ਕਰਨ ਡੇ ਆ।
ਇਸੇ ਪ੍ਰੈਸ ਨਾਲ ਹੀ ਪ੍ਰੈਸ ਕਰਦੀ ਰਹੀ ਆ ਹੁਣ ਤੱਕ।
ਤੇ ਮੈਨੂੰ ਕੀ ਪਤਾ ਸੀ?
ਮੁੱਕਦੀ ਗੱਲ ਇਹੋ ਹੀ ਆ ਸੰਦੀਪ, ਅੱਜ ਤੋਂ ਬਾਅਦ ਨਾ ਮੇਰੀਆਂ ਚੀਜ਼ਾਂ ਨੂੰ ਹੱਥ ਨਹੀਂ ਲੱਗਣਾ ਚਾਹੀਦਾ ਬਸ। ਮੰਮੀ ਸਮਝਾ ਦਿਓ ਇਹਨੂੰ ਚੰਗੀ ਤਰ੍ਹਾਂ।
ਮੰਮੀ, ਜੇ ਹਾਂ ਗੱਲ ਵਾ ਨਾ ਤੇ ਕੋਈ ਗੱਲ ਨਹੀਂ, ਮੈਂ ਪਿੰਡ ਫੋਨ ਕਰਦੀ ਆ, ਦੱਸਦੀ ਆ ਨਾ ਉਹਨਾਂ ਨੂੰ ਕਿ ਇਦਾਂ ਕਰਨ ਡੇ ਮੇਰੇ ਨਾਲ।
ਕਰਨੀ ਆ ਤੇ ਕਰ ਲਾ, ਅਸੀਂ ਡਰਦੇ ਨੀ ਕਿਸੇ ਕੋਲੋਂ ਵੀ।
ਆਹੋ, ਤੁਸੀਂ ਕਿਉਂ ਡਰਨਾ ਵਾ?
ਤੇਰੀ ਮਾਂ ਦਾ ਡਰ ਨੀ ਪੈ ਗਿਆ ਮੈਨੂੰ।
ਉਦੋਂ ਤੁਸੀਂ ਤਰਲੇ ਮਾਰਦੇ ਹੁੰਦੇ ਸੀ ਕਿ ਸਾਡਾ ਮੁੰਡਾ ਨਹੀਂ ਵਿਆਹਿਆ ਜਾਂਦਾ, ਛੇਤੀ ਕਰ ਲਓ ਰਿਸ਼ਤਾ।
ਬਾਹਰ ਰਹਿੰਦਾ ਜਾਣ ਡਿਆ ਸੀ ਨਾ ਮੁੰਡਾ ਸਾਡਾ।
ਤੇ ਫਿਰ ਵਿਆਹ ਲੈਂਦੇ ਹੋਰ ਕਿਤੇ।
ਸਾਨੂੰ ਕੀ ਪਤਾ ਇਸ ਤਰ੍ਹਾਂ ਦੀ ਛੱਟਣ ਸਾਡੇ ਪੱਲੇ ਪੈਣੀ ਆ।
ਜਾਓ, ਤੁਰੇ ਜਾਓ, ਬਣ ਜਾਓ ਨਹੁੰ ਦੇ। ਕੰਮ ਤੁਹਾਡੇ ਮੈਂ ਹੀ ਆਉਣਾ ਵਾ, ਉਹਨੇ ਨਹੀਂ ਆਉਣਾ, ਵੇਖਿਓ।
ਉਹ ਤਾਂ ਹੁਣ ਵਕਤ ਹੀ ਦੱਸੂਗਾ ਫਿਰ, ਤੂੰ ਆਉਣੀ ਆ ਕਿ ਜਾਂ ਉਹ ਆਉਂਦੀ ਆ।
ਤੁਹਾਨੂੰ ਸਾਂਭ ਜੂਗੀ ਨਾ ਤੇ ਗੱਲ ਕਰਿਓ।
ਆਹੋ।
ਬਾਅਦ 'ਚ ਸੰਦੀਪ ਦੇ ਅੱਗੇ ਰੋਣਾ ਤੁਸੀਂ ਕਿ ਤੂੰ ਹੀ ਚੰਗੀ ਸੀ।
ਰੱਬ ਮੈਂ ਤੁਹਾਡੇ ਸਾਹਮਣੇ ਖੁਣੋਂ ਪਾਏ ਨਾ ਮੈਨੂੰ ਕਿਤੇ, ਮੈਂ ਤੇ ਇਹੋ ਹੱਥ ਜੋੜਨੀ ਆ। ਤੇਰੀ ਮਾਂ ਮੇਰੇ ਤੇ ਜੱਜ ਨਹੀਂ ਲੱਗੀ, ਚੰਗਾ।
ਕੋਈ ਗੱਲ ਨਹੀਂ, ਕਰਦੀ ਆ ਨਾ ਮੰਮੀ ਨੂੰ ਫੋਨ ਕਿ ਮੈਂ ਨੀ ਗਾ ਇੱਥੇ ਰਹਿਣਾ ਹੈਗਾ। ਇੰਨਾ ਸਤਾਉਂਦੀਆਂ ਮੈਨੂੰ, ਇੰਨਾ ਸਤਾਉਂਦੀਆਂ ਵਾ, ਦੋਵੇਂ ਜਣੀਆਂ ਇਕੱਠੀਆਂ ਮਿਲ ਜਾਂਦੀਆਂ ਵਾ, ਪਤਾ ਨਹੀਂ ਕੀ ਖਿਚੜੀ ਪਕਾਉਂਦੀਆਂ ਰਹਿੰਦੀਆਂ ਵਾ। ਇਹਨਾਂ ਨੂੰ ਇਹ ਵਾ ਕਿ ਸੰਦੀਪ ਨਿਕਲ ਜੇ ਇੱਥੋਂ। ਕੋਈ ਗੱਲ ਨਹੀਂ, ਹੁਣ ਮੈਂ ਜਾ ਕੇ ਦੱਸੂਗੀ। ਬਾਅਦ ਚ ਘਸੁੰਨ ਦੇ ਦੇ ਰੋਣਾ ਮਾਤਾ ਨੇ ਕਿ ਉਹ ਚੰਗੀ ਸੀ ਸੰਦੀਪ।
ਨਾ ਨਾ ਪੁੱਤ, ਮੇਰੀ ਗੱਲ ਸੁਣ, ਤੂੰ ਇਹਨਾਂ ਦੀਆਂ ਕਿੰਨਾ ਕੁ ਚਿਰ ਗੱਲਾਂ ਸੁਣਨੀਆਂ ਨੇ? ਤੂੰ ਚੁੱਪ ਕਰਕੇ ਤੇ ਆ ਜੀ, ਕੁਛ ਨਹੀਂ ਹੁੰਦਾ। ਕੋਈ ਲੋੜ ਹੀ ਨਹੀਂ ਇਹਨਾਂ ਦੀ ਗੱਲਾਂ ਸੁਣਨ ਦੀ। ਇਹਨਾਂ ਤੇ ਫੜ ਲਿਆ ਪਖੰਡ, ਰੋਜ਼ ਦਿਹਾੜੀ ਗੱਲਾਂ ਕਰਦੇ ਰਹਿੰਦੇ ਆ। ਤੈਨੂੰ ਲੋੜ ਹੀ ਨਹੀਂ ਇਹਨਾਂ ਦੀ ਗੱਲਾਂ ਸੁਣਨ ਦੀ। ਤੂੰ ਪ੍ਰਾਹੁਣਾ ਦੱਸ ਕੀ ਕਹਿੰਦਾ ਵਾ? ਪ੍ਰਾਹੁਣੇ ਨੂੰ ਪੈਂਦੇ ਆ? ਅੱਛਾ, ਘਰੋਂ ਕੱਢਣ ਡੇ ਆ ਤੁਹਾਨੂੰ। ਕੋਈ ਗੱਲ ਨਹੀਂ ਮੇਰਾ ਪੁੱਤ, ਤੁਸੀਂ ਤਾਂ ਚੁੱਪ ਕਰਕੇ ਆ ਜਾਓ। ਕੋਈ ਗੱਲ ਨਹੀਂ, ਕਰ ਲਾਂਗੇ ਬਾਅਦ ਚ ਗੱਲ ਫਿਰ। ਚੱਲ ਠੀਕ ਆ। ਆ ਵੇਖ ਲਓ ਉਹਦੀ ਸੱਸ ਦੇ ਤੇ ਜਠਾਣੀ ਦੇ ਕੰਮ।
ਕੀ ਹੋਇਆ ਮੰਮੀ, ਬੜੇ ਗਰਮ ਜੇ ਤੁਸੀਂ?
ਹੋਣਾ ਕੀ ਆ, ਕੁੜੀ ਨੂੰ ਘਰੋਂ ਕੱਢਣ ਡਈ ਆ।
ਉਹ ਕਿਹੜੀ ਗੱਲ ਤੋਂ?
ਜਠਾਣੀ ਉਹਦੀ। ਕੀ ਪਤਾ ਵਾ, ਲੜ ਪਈਆਂ ਨੇ। ਕਹਿੰਦੀ ਵੀ ਕੁਛ ਨਹੀਂ ਮੈਂ ਦੇਣਾ, ਸਾਰਾ ਕੁਛ ਮੇਰੇ ਜੋਗਾ ਹੀ, ਮੇਰੇ ਨਾਮ।
ਮੰਮੀ, ਜਠਾਣੀ ਕਿੱਦਾਂ ਕੱਢ ਦੂਗੀ? ਸਾਡੀ ਕੁੜੀ ਦਾ ਕੋਈ ਹਿੱਸਾ ਨਹੀਂ ਬਣਦਾ?
ਮੰਮੀ, ਇਹਦਾ ਮਤਲਬ ਇਹ ਥੋੜਾ ਵਾ ਕਿ ਜੇ ਸਾਡੀ ਕੁੜੀ ਨਹੀਂ ਕੁਛ ਬੋਲਦੀ ਤੇ ਉਹ ਗੱਲਾਂ ਹੀ ਕਰੀ ਜਾਣ ਤੇ ਭਾਜੀ ਕੁਛ ਨਹੀਂ ਕਹਿੰਦੇ।
ਕੁੜੀ ਵਿਚਾਰੀ ਦਾ ਜੀਣਾ ਹਰਾਮ ਕੀਤਾ ਵਾ ਤੇ ਮੁੰਡੇ ਨੂੰ ਤਾਂ ਉਦਾਂ ਹੀ ਨਹੀਂ ਜੀਣ ਦਿੰਦੀ ਉਹਦੀ ਮਾਂ। ਆਂਦੀ ਤੇਰਾ ਕੁਛ ਵੀ ਨਹੀਂ ਇੱਥੇ, ਸਾਰਾ ਕੁਛ ਵੱਡੇ ਦਾ ਹੀ ਆ। ਨਹੀਂ, ਜੇ ਵੱਡਾ ਕਮਾਉਂਦਾ ਸੀ ਤੇ ਨਿੱਕਾ ਨਹੀਂ ਕਮਾਉਂਦਾ? ਉਹਨੂੰ ਘਰੋਂ ਕੱਢਣ ਡੇ ਨੇ, ਭਲਾ ਕਿੱਥੇ ਜਾਊ ਦੱਸ?
ਨਹੀਂ ਨਹੀਂ ਮੰਮੀ, ਇਹ ਫੜ ਕੇ ਲਿਆਂਦਾ ਵਾ?
ਕੀ ਪਤਾ ਵਾ।
ਆਹੋ।
ਬੰਦਾ ਗੱਲ ਕਰਨ ਵਾਲਾ ਹੋਏ ਤੇ ਫੇਰ ਹੀ ਆ ਨਾ।
ਨਹੀਂ, ਭਾਜੀ ਵੀ ਚੰਗਾ ਹੋਏ ਤੇ ਕਵੇ ਹਾਂ ਆਪਣੀ ਮਾਂ ਨੂੰ।
ਇਹ ਸੋਚਦੇ ਆ ਕਿ ਸਾਡਾ ਮੁੰਡਾ ਬਾਹਰ ਗਿਆ ਵਾ ਤਾਂ ਨੀ ਭਾਜੀ ਨੂੰ ਕੁਛ ਸਮਝਦੇ ਕਿ।
ਆਹੋ।
ਆਹੋ।
ਉਹੀ ਗੱਲ, ਉਹ ਤਾਂ ਰੋਣ ਡਈ ਵਿਚਾਰੀ ਤੇ ਮੈਂ ਕਿਹਾ ਵੀ ਤੂੰ ਚੁੱਪ ਕਰਕੇ ਆ ਜਾਓ ਦੋਵੇਂ ਜਣੇ।
ਇਹ ਤੇ ਸਾਰਾ ਮਾਂ ਦਾ ਕਸੂਰ ਆ, ਮਾਂ ਦਵੇ ਸਾਥ ਛੋਟੇ ਦਾ।
ਮਾਂ ਦੇ ਤੇ ਪਵਾੜੇ ਨੇ। ਮਾਂ ਚੰਗੀ ਹੁੰਦੀ ਤੇ ਦੋਵਾਂ ਨੂੰ ਅੱਧੀ ਅੱਧੀ ਜ਼ਮੀਨ ਜਮੂਨ ਵੰਡ ਕੇ ਦਿੰਦੀ ਘਰ ਬਾਹਰ।
ਉਹ ਬਾਹਰ ਗਿਆ ਨਾ, ਉਹਨੂੰ ਮਿਲਦਾ ਹੋਣਾ ਵਾ ਸਭ ਕੁਛ ਮਾਂ ਨੂੰ।
ਆਹੋ।
ਉਹ ਕਹਿੰਦੀ ਹੋਣੀ ਮੈਂ ਵੱਡੇ ਵੱਲ ਦੀ ਗੱਲ ਕਰਾਂ, ਨਿੱਕੇ ਨੂੰ ਕੀ ਕਹਿਣਾ ਮੈਂ।
ਮੰਮੀ, ਤੁਸੀਂ ਜਾਓ ਪਿੰਡ ਉਹਨਾਂ ਦੇ ਤੇ ਜਾ ਕੇ ਗੱਲ ਕਰੋ ਕਿ ਤੁਸੀਂ ਕਿਉਂ ਸਾਡੀ ਕੁੜੀ ਨੂੰ ਤੰਗੀ ਦਿੰਦੇ ਹੋ, ਉਹਨਾਂ ਨੂੰ ਕੀ ਗੱਲ ਵਾ।
ਮੰਮੀ, ਜਾ ਕੇ ਉੱਥੇ ਪੁੱਛਿਓ ਹਾਂ ਕਿ ਸਾਡੀ ਕੁੜੀ ਦਾ ਕਸੂਰ ਆ ਜਾਂ ਕੋਈ ਕੰਮ ਨਹੀਂ ਕਰਦੀ ਹੈ, ਤੁਹਾਨੂੰ ਕੋਈ ਤੰਗੀ ਦੇਣ ਡਈ ਆ ਜਿਹੜਾ ਤੁਸੀਂ ਇਦਾਂ ਉਹਦੇ ਨਾਲ ਕਰਨ ਦੇ ਜੇ।
ਦਲਜੀਤ, ਮੈਂ ਤਾਂ ਕਹਿੰਦੀ ਵੀ ਕੁੜੀ ਨੂੰ ਲੈ ਆਈਏ ਇੱਥੇ।
ਨਹੀਂ ਮੰਮੀ, ਕੁੜੀ ਨੂੰ ਕਿੰਨਾ ਕੁ ਚਿਰ ਇੱਥੇ ਲੈ ਕੇ ਬਿਠਾ ਸੁੱਟੋਗੇ? ਉਹ ਤੇ ਤੀਜੇ ਕੁ ਦਿਨ ਨਾਲ ਲੜਨਗੇ ਤੇ ਕੁੜੀ ਨੂੰ ਇੱਥੇ ਭੇਜ ਦੇਣਗੇ, ਉਹ ਤਾਂ ਰੋਜ਼ ਦਾ ਕੰਮ ਫੜ ਲੈਣਗੇ।
ਮੰਮੀ, ਤੁਸੀਂ ਨਾ ਗੱਲ ਨੂੰ ਸਮਝੋ, ਉਹ ਤਾਂ ਅੱਗੇ ਚਾਹੁੰਦੇ ਆ ਕਿ ਘਰੋਂ ਚੱਲ ਜੇ ਕੁੜੀ, ਤਾਂ ਕਰਕੇ ਇਹ ਕੁਛ ਕਰਨ ਡੇ ਆ ਕਿ ਸਾਰਾ ਕੁਛ ਸਾਡੇ ਕੋਲ ਆ ਜੇ।
ਤੇ ਪੁੱਤ, ਉਹਨਾਂ ਤੇ ਘਰੋਂ ਕੱਢਣ ਡੇ ਨੇ ਅੱਗੇ ਹੀ। ਉਹ ਤੇ ਕਿਤੇ ਕੁੜੀ ਨੂੰ ਕਿਤੇ ਰੋਣ ਹੱਕੀ ਕੀਤਾ ਦਾ ਵਾ ਤੇ ਮੁੰਡਾ ਵਿਚਾਰਾ ਮੁੰਡਾ ਬੋਲਦਾ ਹੀ ਨਹੀਂ ਆ।
ਮੁੰਡਾ ਭੋਲਾ ਵਾ।
ਨਹੀਂ, ਤੁਸੀਂ ਨਾ ਉਹਨਾਂ ਨੂੰ ਡਰਾਵਾ ਪਾਓ, ਕਹਿ ਆਪਾਂ ਚਾਰ ਲੱਗੇ ਬੰਦੇ ਇਕੱਠੇ ਕਰਨ, ਜੇ ਤੁਸੀਂ ਇਹੀ ਕੰਮ ਕਰਨਾ ਨਾ, ਸਾਡੀ ਕੁੜੀ ਨੂੰ ਤੰਗ ਕਰਨਾ, ਤਾਂ ਆਪਾਂ ਆਉਣੇ ਚਾਰ ਬੰਦੇ ਲੈ ਕੇ।
ਉਹਨੂੰ ਮੈਂ ਕਿਹਾ ਸੀ ਇੰਨੀ ਗੱਲ, ਕਹਿੰਦਾ ਇਹ ਸਾਰਾ ਕੁਝ ਸਾਡੇ ਨਾਮ ਆ।
ਮੰਮੀ ਨਹੀਂ, ਤੁਸੀਂ ਸਿਆਣੇ ਜੇ, ਫਿਰ ਵੀ ਤੁਹਾਨੂੰ ਗੱਲ ਕਰਨੀ ਚਾਹੀਦੀ ਹੌਸਲੇ ਦੇ ਨਾਲ।
ਅਸੀਂ ਇੱਥੇ ਕੁਛ ਨਹੀਂ ਕਾਇਦਾ।
ਪੁੱਛੋ ਕਿ ਜਿਹੜੀ ਵੀ ਕੋਈ ਗੱਲ ਆ, ਸਾਨੂੰ ਖੁੱਲ ਕੇ ਦੱਸੋ, ਏਦਾਂ ਕਿਉਂ ਕਰਨ ਦੇ?
ਨਹੀਂ, ਉੱਥੇ ਜਾ ਕੇ ਗੱਲ ਹੁੰਦੀ ਆ ਨਾ ਫਿਰ।
ਹੋਰ ਇੱਥੇ ਲਿਆਇਆ ਥੋੜਾ ਸਰਨਾ ਵਾ।
ਦਲਜੀਤ, ਗੱਲ ਤੇ ਮੈਂ ਤਾਂ ਕਰਾਂ, ਮੁੰਡਾ ਤੇ ਵਿਚਾਰਾ ਕਾਹੇ ਜੋਗਾ ਹੈ ਨਹੀਂ, ਉਹ ਬੋਲਦਾ ਨਹੀਂ ਹੈ, ਤਾਂ ਹੀ ਬੰਦਾ ਕਰੇ ਗੱਲ ਜਾ ਕੇ। ਮੈਂ ਨਹੀਂ ਕਾ ਉੱਥੇ ਜਾਣਾ ਤੇ ਨਾ ਮੈਂ ਗੱਲਾਂ ਹੀ ਸੁਣਨੀਆਂ ਨੇ। ਮੈਨੂੰ ਵੀ ਗੱਲਾਂ ਇਦਾਂ ਹੀ ਸੁਣਾਉਣੀਆਂ ਜਿੱਦਾਂ ਮੇਰੀ ਕੁੜੀ ਨੂੰ ਸੁਣਾਉਣ ਡੇ ਆ, ਤੇ ਮੈਂ ਲਿਆਵਣੀ ਆ, ਇੱਥੇ ਲਿਆਵਣੀ।
ਮੰਮੀ, ਧੀ ਪੁੱਤ ਆਪਣੇ ਘਰੇ ਹੀ ਚੰਗਾ ਲੱਗਦਾ ਵਾ।
ਕੋਈ ਗੱਲ ਨਹੀਂ, ਵੇਖੀ ਜਾਊਗੀ। ਨਹੀਂ ਸਿੰਮੀ, ਤੁਸੀਂ ਰੋਟੀ ਪਕਾਉਣ ਦੀ ਮਾਰੀ ਕਰਨ ਡੀਆਂ ਨੇ ਏਦਾਂ?
ਨਹੀਂ ਮੰਮੀ, ਸਾਨੂੰ ਕੋਈ ਭਾਰ ਨਹੀਂ ਰੋਟੀ ਲਾਉਣ ਚ।
ਮੰਮੀ, ਰੋਟੀ ਦਾ ਕੀ ਆ, ਦੋ ਵੱਧ ਲੱਥ ਜਾਣਗੀਆਂ। ਆਪਾਂ ਤੇ ਇਹ ਕਹਿਣੇ ਕਿ ਚੱਲ ਆਪਣੇ ਘਰ ਵਸਦੀ ਰਹੇਗੀ।
ਵਸਣ ਵਾਲਾ ਕੰਮ ਹੀ ਨਹੀਂ ਰਹਿ ਗਿਆ ਉੱਥੇ ਧੀਏ, ਜੇ ਵਸਣ ਵਾਲਾ ਕੰਮ ਹੁੰਦਾ ਤੇ ਮੈਂ ਉੱਥੇ ਰਹਿਣ ਦਿੰਦੀ।
ਚੱਲ ਕੋਈ ਨਹੀਂ ਮੰਮੀ, ਤੁਸੀਂ ਜ਼ਿਆਦਾ ਸਿਆਣੇ ਜੇ, ਜੇ ਤੁਹਾਨੂੰ ਲੱਗਣ ਡਿਆ ਤੇ ਤੁਸੀਂ ਲੈ ਆਓ।
ਨਹੀਂ, ਮੈਂ ਇੱਥੇ ਹੀ ਲਿਆਉਣੀ ਆ।
ਜਾਓ ਕਰ ਲਓ ਜੋ ਕਰਨਾ।
ਕਰ ਲਓ ਤੁਸੀਂ ਜੋ ਕਰਨਾ।
ਵੇਖ ਲਾ ਦੀਦੀ ਮੰਮੀ ਦਾ ਹਾਲ, ਭਲਾ ਆਪਣੀ ਕੁੜੀ ਨੂੰ ਸਮਝਾਉਂਦੇ, ਇਹ ਥੋੜੀ ਸ਼ਹਿ ਦਿੰਦੇ ਆ ਕਿ ਇੱਥੇ ਆ ਜਾ।
ਨਹੀਂ, ਮੰਮੀ ਨੂੰ ਕਿਹੜਾ ਭੁਲੇਖਾ ਵਾ, ਉਹ ਕਿੱਦਾਂ ਦਾ ਲੜਦੀ ਰਹੀ ਆ ਸਾਡੇ ਨਾਲ। ਮੰਮੀ ਤੇ ਹੁਣ ਭੁੱਲ ਗਈ ਆ ਉਸੇ ਵੇਲੇ ਆਪਣੇ ਵਾਰੀ ਤੇ।
ਕਸੂਰ ਸੰਦੀਪ ਦਾ ਵੀ ਹੋਣਾ ਵਾ।
ਤੇ
ਇਹ ਥੋੜਾ ਕੱਲਾ ਕਿ ਉਹਦੀ ਸੱਸ ਦਾ ਹੀ ਆ, ਤੁਹਾਨੂੰ ਪਤਾ ਤੇ ਹੈ ਵਾ ਕਿੱਦਾਂ ਕਰਦੀ ਰਹੀ ਇੱਥੇ ਵੀ।
ਆਹੋ, ਤੇ ਸਿੰਮੀ ਕੁਛ ਨਾ ਪੁੱਛ, ਤੇਰੇ ਵਿਆਹ ਤੇ ਵੀ ਬਥੇਰਾ ਲੜੀ ਆ ਇਹ। ਉਹ ਵੱਖਰੀ ਗੱਲ ਕਿ ਕਿਸੇ ਨੂੰ ਦੱਸਿਆ ਨਹੀਂ ਅਸੀਂ, ਤੇ ਬਥੇਰਾ ਇਹਨੇ ਕਪੱਤ ਕੀਤਾ ਵਾ। ਇੱਥੇ ਇੰਨਾ ਲੜਦੀ ਰਹੀ ਤੇ ਗਾਂਹ ਜਾ ਕੇ ਵੀ ਇਹੋ ਕੰਮ ਕਰਨੇ ਸੀ ਇਹਨੇ।
ਹੋਰ ਜਠਾਣੀ ਨਾਲ ਵੀ ਇਹੀ ਕੁਛ ਕਰਦੀ ਹੋਣੀ ਆ।
ਜਦੋਂ ਇੱਥੇ ਨੀ ਕਿਸੇ ਨੇ ਰੋਕ ਟੋਕ ਕੀਤੀ ਤੇ ਉੱਥੇ ਜਾ ਕੇ ਵੀ ਇਹੋ ਕੰਮ ਹੋਣੇ ਸੀ। ਹੁਣ ਗੱਲਾਂ ਸੁਣੇ ਹਾਂ ਚਾਰ ਤੇ ਹੁਣ ਮਾਂ ਨੂੰ ਫੋਨ ਕਰ ਕਰਕੇ ਦੱਸਦੀ ਆ ਨਾ, ਬੰਦਾ ਹਿਸਾਬ ਨਾਲ ਰਵੇ ਹਾਂ।
ਤੈਨੂੰ ਵੀ ਪਤਾ ਵਾ ਦੀਦੀ, ਕਿੰਨਾ ਫਿਰਦੀ ਰਹੀ, ਜਦੋਂ ਜੀ ਕੀਤਾ ਚੁੱਪ ਕਰਕੇ ਮੂੰਹ ਚੁੱਕ ਕੇ ਸ਼ਹਿਰ ਚੱਲ ਜਾਂਦੀ ਰਹੀ, ਕਦੀ ਉੱਧਰ ਕਦੀ ਉੱਧਰ, ਤੇ ਸੱਸ ਨੇ ਤਾਂ ਆਪੇ ਬੋਲਣਾ ਸੀ।
ਇਹ ਥੋੜੀ ਹੁਣ ਪੇਕਿਆਂ ਵਾਲਾ ਹਿਸਾਬ ਰੱਖਣਾ ਕਿ ਮਾਂ ਨੇ ਪੁੱਛਣਾ ਨਹੀਂ ਤੇ ਮੈਂ ਚੁੱਪ ਕਰਕੇ ਤੁਰੀ ਰਵਾਂ। ਹੁਣ ਸਹੁਰੇ ਜਾ ਕੇ ਤੇ ਪੁੱਛਣਾ ਪੈਣਾ ਸਾਰਿਆਂ ਨੂੰ ਕਿ ਮੈਂ ਇੱਥੇ ਚੱਲੀ, ਚੱਲ ਜਾਂ ਕਿ ਨਾ ਜਾਵਾਂ।
ਜਠਾਣੀ ਦਾ ਸੁਭਾਅ ਤੁਹਾਨੂੰ ਵੀ ਪਤਾ ਵਾ।
ਆਹੋ।
ਠੀਕ ਵਾ, ਉਹ ਰਹਿਣ ਵਾਲੀ ਹੈ ਘਰ 'ਚ ਜੀਆਂ 'ਚ।
ਆਹੋ।
ਰਲ ਕੇ ਰਹਿੰਦੀ ਆ। ਤੇ ਸੰਦੀਪ ਤਾਂ ਅੱਗੇ ਲੜਾਕੀ ਸੀ। ਦੀਦੀ, ਜੇ ਇੱਥੇ ਆ ਗਈ ਨਾ, ਇੱਥੇ ਸਾਡਾ ਜੀ ਨਾ ਕਰਦਾ ਵਾ।
ਤੇ ਹੋਰ ਅਸੀਂ ਦੋਵੇਂ ਚੰਗੀਆਂ ਭਲੀਆਂ, ਸਾਡੇ ਚ ਇਹਨੇ ਫਿੱਕ ਪਵਾ ਦੇਣੀ ਆ।
ਹੋਰ।
10 ਕੁ ਦਿਨ ਰੱਖ ਕੇ ਤੈਨੂੰ ਕਹਿਣਾ ਚੱਲ ਤੁਰਦੀ ਹੋ ਆਪਣੇ ਪਿੰਡ ਨੂੰ।
ਹੋਰ ਸਾਡੇ ਕੋਲ ਪੱਕਦੀਆਂ ਰੋਟੀਆਂ?
ਆਹੋ।
ਮਸਾਂ ਆਪਣੀਆਂ ਪਕਾਈ ਦੀਆਂ ਵਾ।
ਮਸਾਂ ਕੰਮ ਕਰਕੇ ਵਿਹਲੇ ਹੋਈਦਾ ਵੀ ਚੱਲ ਘੜੀ ਲੰਮੇ ਪਵਾਂਗੇ, ਪਰ ਕਿੱਥੇ ਚੈਨ ਕਰਮਾਂ ਚ ਲਿਖਿਆ ਵਾ।
ਦੀਦੀ, ਆਪ ਤੇ ਆਉਣਾ ਹੀ ਆਉਣਾ, ਨਾਲ ਭਾਜੀ ਨੇ ਵੀ ਆਉਣਾ ਵਾ। ਤੇ ਦੂਜੀ ਗੱਲ, ਮਹੱਲੇ ਸਾਰੇ ਬੇਇੱਜ਼ਤੀ ਬੜੀ ਹੋਣੀ ਆ ਕਿ ਜਵਾਈ ਵੀ ਇੱਥੇ ਆਣ ਕੇ ਬਹਿ ਗਿਆ ਵਾ।
ਨਹੀਂ ਸਿੰਮੀ, ਜੇ ਉਹ ਸਿਆਣਾ ਹੋਊਗਾ ਉਹਨੇ ਕਦੀ ਨਹੀਂ ਆਉਣਾ। ਇਹ ਆਊਗੀ ਤੇ ਆਉਣਾ ਵਾ, ਓਦਾਂ ਨਹੀਂ ਆਉਣਾ ਉਹਨੇ।
ਵੇਖਣ ਡਈ ਆ, ਵੇਖਣ ਡਈ ਵੀ ਗੋਡੀ ਦੇਣ ਵਾਲਾ ਹੋਇਆ ਵਾ ਕਿ ਨਹੀਂ।
ਬੜੇ ਦੁਖੀ ਜਿਹੇ ਲੱਗਣ ਡੇ, ਕੀ ਗੱਲ ਵਾ?
ਦੁਖੀ ਕੀ ਹੋਣਾ ਰਣਜੀਤ, ਕੀ ਦੱਸਾਂ ਤੈਨੂੰ ਮੈਂ, ਕੁੜੀ ਦਾ ਫੋਨ ਆਇਆ ਸੀ, ਉਹਦੀ ਜਠਾਣੀ ਤੇ ਸੱਸ ਜਿਹੜੀ ਬੜੀ ਤੰਗ ਕਰਨ ਡੀਆਂ ਨੇ।
ਉਹ ਕਿਹੜੀ ਗੱਲੋਂ?
ਏਦਾਂ ਹੀ।
ਆਂਦੀ ਵੀ ਨਹੀਂ ਘਰੋਂ ਕੁਛ ਮਿਲਣਾ।
ਕਿਉਂ, ਮਿਲਣਾ ਕਿਉਂ ਨਹੀਂ?
ਕੀ ਪਤਾ।
ਉਹਨਾਂ ਦਾ ਹਿੱਸਾ ਨਹੀਂ ਇੱਥੇ?
ਆਹੋ, ਹਿੱਸਾ ਤੇ ਮਿਲਣਾ ਹੀ ਆ ਨਾ ਜਿਹੜਾ ਹਿੱਸਾ। ਉਹ ਕਹਿੰਦੀ ਕੁਛ ਨਹੀਂ ਇਹਦੇ ਨਾਂ, ਸਾਰਾ ਨਾਂ ਸਾਡੇ ਹੀ ਆ, ਸਾਡਾ ਸਾਰਾ ਕੁਛ, ਘਰ ਵੀ ਤੇ ਬਾਹਰ ਵੀ। ਤੇ ਦੱਸ ਕੀ ਕਰਾਂ ਮੈਂ? ਮੈਂ ਤਾਂ ਧੀ
ਚਾਚੀ, ਤੂੰ ਉਹਨੂੰ ਨਾ ਲੈ ਕੇ ਨਾ ਆਵੀਂ, ਉੱਥੇ ਹੀ ਅਜੇ ਸਮਝਾਈ ਉਹਨੂੰ।
ਰਣਜੀਤ, ਮੇਰਾ ਤੇ ਇਹੋ ਇਰਾਦਾ ਬਣ ਡਿਆ ਵਾ ਵੀ ਮੈਂ ਕੁੜੀ ਨੂੰ ਇੱਥੇ ਹੀ ਲੈ ਆਵਾਂ। ਚੱਲ ਤਾਂ ਕੀ, ਰਹਿੰਦੇ ਹੀ ਆ, ਧੀ ਜਵਾਈ ਘਰ ਰਹਿੰਦੇ ਹੀ ਆ, ਚੱਲ ਅਸੀਂ ਵੀ ਬਣਾ ਲਾਂਗੇ, ਤਾਂ ਕੀ ਹੋ ਗਿਆ?
ਚਾਚੀ, ਇਹ ਤੂੰ ਵਧੀਆ ਸੋਚਿਆ ਵਾ। ਤੂੰ ਨਹੀਂ ਸੋਚਣਾ, ਹੋਰ ਕਿੰਨੇ ਸੋਚਣਾ ਵਾ? ਧੀਆਂ ਦਾ ਮਾਵਾਂ ਹੀ ਸੋਚਦੀ ਆ ਵਾ। ਤੂੰ ਨਾ ਚੁੱਪ ਕਰਕੇ ਉਹਨੂੰ ਲੈ ਆ ਇੱਥੇ। ਚਾਚੀ ਜੀ, ਜੇ ਉਹਨਾਂ ਨੇ ਘਰੋਂ ਕੱਢਤਾ ਵਾ ਨਾ, ਗੱਲ ਨਾ ਤੁਸੀਂ ਲਾਉਣਾ ਵਾ। ਬਾਕੀ ਇੱਕ ਗੱਲ ਵਾ ਚਾਚੀ ਜੀ, ਤੁਸੀਂ ਨਾ ਇੱਕ ਵਾਰੀ ਆਪਣੇ ਨਹੁੰਆਂ ਨਾਲ ਗੱਲ ਕਰ ਲਿਓ, ਕੱਲ ਨੂੰ ਇਹ ਵੀ ਨਾ ਘਰੋਂ ਕੱਢਣ।
ਕਿਹੜੀ ਗੱਲੋਂ ਕੱਢਣਗੀਆਂ? ਰੱਖਣਗੀਆਂ ਕਿਉਂ ਨਾ? ਮੈਂ ਇੱਥੇ ਹੀ ਆ, ਜਿੰਨਾ ਚਿਰ ਮੈਂ ਜਿੰਦੀ ਆ ਨਾ, ਕਿਤੇ ਨਹੀਂ ਕੱਢ ਸਕਦੀਆਂ ਕੁੜੀ ਨੂੰ ਘਰੋਂ। ਮੇਰੇ ਸਿਰ ਤੇ ਕੁੜੀ ਰਹੂਗੀ, ਤੂੰ ਫਿਕਰ ਨਾ ਕਰ।
ਚਾਚੀ ਜੀ, ਜੇ ਇਹ ਗੱਲ ਵਾ ਨਾ, ਤੇ ਤੁਸੀਂ ਲੈ ਆਵੋ ਸੰਦੀਪ ਨੂੰ।
ਨਹੀਂ, ਇਦਾਂ ਹੀ ਕਰਨਾ ਵਾ।
ਆਹੋ।
ਉੱਥੇ ਮੈਂ ਰਹਿਣ ਨਹੀਂ ਦੇਣੀ ਧੱਕਿਆਂ ਜੋਗੀ, ਮੇਰੀ ਕੁੜੀ ਵਾਧੂ ਨਹੀਂ ਆ।
ਤੇ ਹੋਰ, ਇੱਕੋ ਇੱਕੋ ਤੇ ਤੁਹਾਡੀ ਕੁੜੀ ਆ, ਜੇ ਉਹ ਵੀ ਧੱਕੇ ਖਾਊਗੀ ਤੇ ਕੀ?
ਨਾ, ਮੈਂ ਆਪਣੀ ਕੁੜੀ ਫੁੱਲਾਂ ਵਾਂਗ ਰੱਖਣੀ ਆ। ਮੇਰੀਆਂ ਕਿਹੜੀਆਂ ਜ਼ਿਆਦਾ ਨੇ?
ਏਦਾਂ ਹੀ ਕਰੋ, ਤੁਸੀਂ ਲੈ ਆਵੋ ਜਾ ਕੇ।
ਕੋਈ ਗੱਲ ਨਹੀਂ, ਮੈਂ ਨਹੀਂ ਇਹਨਾਂ ਨੂੰ ਪੁੱਛਣਾ, ਇਹਨਾਂ ਨੇ ਮੈਂ ਸਿਰ ਤੇ ਰਹਿਣਾ ਵਾ। ਮੇਰੇ ਮੁੰਡੇ ਹੈਗੇ ਮੇਰੇ, ਉਹਨਾਂ ਨੂੰ ਪੁੱਛਣੀ ਆ ਨਾ।
ਨਹੀਂ ਨਹੀਂ, ਤੁਸੀਂ ਮੁੰਡਿਆਂ ਦੀ ਸਲਾਹ ਲੈ ਕੇ ਫੇਰ ਹੀ ਜਾਇਓ।
ਆਹੋ, ਇਦਾਂ ਹੀ ਕਰਨੀ ਆ। ਚੱਲ ਠੀਕ ਆ, ਚੱਲ ਮੁੜ ਕੇ ਮਿਲਾਂਗੀ, ਚੰਗਾ।
ਚੰਗਾ। ਲੈ ਸੰਦੀਪ ਇੱਥੇ ਆ ਗਈ ਨਾ। ਸੰਦੀਪ ਤੇ ਅੱਗੇ ਨਹੀਂ ਇਹਨਾਂ ਨੂੰ ਜੀਣ ਦਿੰਦੀ। ਚੰਗਾ ਇਹਨਾਂ ਘਰ ਹੁਣ ਲੜਾਈ ਪਏ ਕਰੇਗੀ। ਨਹੁੰਆਂ ਤੇ ਵਿਚਾਰੀਆਂ ਅੱਗੇ ਸੱਚੀਆਂ ਵਾ ਤੇ ਨਹੁੰਆਂ ਨੇ ਤੇ ਬੋਲਣਾ ਹੀ ਆ ਕਿ ਧੀ ਜਵਾਈ ਆਣ ਕੇ ਇੱਥੇ ਬਹਿ ਗਏ। ਅੱਗੇ ਤੇ ਮਸਾਂ ਆਪਣੀਆਂ ਪੱਕਦੀਆਂ ਵਾ, ਫੇਰ ਉਹਨਾਂ ਦੀ ਵੀ ਪਕਾਉਣੀਆਂ ਪੈਣੀਆਂ। ਚੱਲ ਮੈਨੂੰ ਕੀ, ਜੋ ਮਰਜ਼ੀ ਕਰਦੇ ਰਹਿਣ, ਮੈਂ ਚੱਲਾਂ।
ਸੰਦੀਪ, ਸੰਦੀਪ, ਕੀ ਗੱਲ ਹੋਈ ਆ?
ਹੋਣਾ ਕੀ ਆ, ਆਪਾਂ ਨਹੀਂ ਇੱਥੇ ਰਹਿਣਾ ਹੈਗਾ, ਠੀਕ ਆ ਨਾ?
ਕਿਉਂ?
ਮੈਂ ਮੰਮੀ ਨੂੰ ਫੋਨ ਕੀਤਾ ਵਾ, ਆਪਾਂ ਪਿੰਡ ਚੱਲ ਜਾਣਾ ਉੱਥੇ।
ਪਿੰਡ ਚੱਲ ਜਾਣਾ ਵਾ? ਉੱਥੇ ਕੀ ਕਰਨਾ ਜਾ ਕੇ?
ਇੱਥੇ 24 ਘੰਟੇ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਵਾ। ਜੇ ਕੰਮ ਕਰ ਵੀ ਲਓ ਤਾਂ ਵੀ ਗੱਲਾਂ ਸੁਣਨੀਆਂ ਪੈਂਦੀਆਂ, ਜੇ ਨਾ ਕਰੋ ਤਾਂ ਵੀ।
ਸੰਦੀਪ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਨਾ, ਇਹਨਾਂ ਨਾਲ ਆਡਾ ਨਾ ਲਿਆ ਕਰ। ਉਹ ਦੋਵੇਂ ਰਲ ਜਾਂਦੀਆਂ ਵਾ, ਤੈਨੂੰ ਕੱਲੀ ਨੂੰ ਰਹਿਣ ਦਿੰਦੀਆਂ ਵਾ।
ਅੱਜ ਤੇ ਦੋਵਾਂ ਜਣੀਆਂ ਨੇ ਮਿਲ ਕੇ ਨਾ ਇਹ ਵੀ ਮਿਹਣਾ ਮਾਰਤਾ ਵਾ ਕਿ ਤੂੰ ਪਿੱਛੋਂ ਕੁਛ ਲੈ ਕੇ ਨਹੀਂ ਆਈ।
ਸੰਦੀਪ, ਇਹਨਾਂ ਆਪ ਹੀ ਮਨਾ ਕੀਤਾ ਸੀ ਨਾ ਕਿ ਕੁਝ ਨਹੀਂ ਲੈ ਕੇ ਆਉਣਾ। ਮੈਂ ਤੈਨੂੰ ਉਦੋਂ ਇਹ ਗੱਲ ਦੱਸੀ ਸੀ।
ਕੱਪੜੇ ਪ੍ਰੈਸ ਕਰਨ ਡਈ ਸੀ ਤੇ ਪ੍ਰੈਸ ਖੋਹ ਕੇ ਲੈ ਗਏ ਆ।
ਚੱਲ ਕੋਈ ਗੱਲ ਨਹੀਂ, ਆਪਾਂ ਆਪਣੀ ਨਵੀਂ ਪ੍ਰੈਸ ਲੈ ਆਵਾਂਗੇ।
ਕੁਛ ਨਹੀਂ ਲਿਆਉਣਾ ਸਮਾਨ। ਮੈਂ ਮੰਮੀ ਨੂੰ ਫੋਨ ਕੀਤਾ ਵਾ, ਆਪਾਂ ਉੱਥੇ ਚੱਲ ਜਾਣਾ ਹੁਣ।
ਸੰਦੀਪ, ਤੇ ਮੈਂ ਕਿੱਦਾਂ ਰਹੂੰਗਾ ਉੱਥੇ?
ਇੱਥੇ ਨਹੀਂ ਰਹਿਣਾ ਹੈਗਾ। ਕੋਈ ਗੱਲ ਨਹੀਂ, ਰੱਖ ਲੈਣਾ ਉਹਨਾਂ ਨੇ ਤੁਹਾਨੂੰ ਵੀ।
ਉਹ ਕਿੱਦਾਂ ਰੱਖ ਲੈਣਾ ਯਾਰ? ਦੋ ਦੋ ਮੁੰਡੇ ਉਹਨਾਂ ਦੇ ਅੱਗੇ, ਤੇ ਮੈਂ ਵੀ ਉੱਥੇ ਜਾ ਕੇ ਰਹੂੰਗਾ, ਚੰਗਾ ਲੱਗੂੰਗਾ?
ਤੇ ਫਿਰ ਕੀ ਆ, ਮੁੰਡੇ ਬਾਹਰ ਹੀ ਆ, ਉਹ ਕਿਹੜਾ ਉੱਥੇ ਪੱਕੇ ਰਹਿਣ ਡੇ ਆ?
ਮੇਰੇ ਕੋਲ ਨੀ ਠੀਕ ਆ ਗੱਲਾਂ ਸੁਣੀ ਜਾਂਦੀਆਂ ਕਿਸੇ ਦੀਆਂ। ਤੂੰ ਜਾਣਾ 100 ਵਾਰੀ ਚੱਲ ਜਾ, ਮੈਂ ਨਹੀਂ ਜਾਣਾ।
ਜੇ ਹਾਂ ਗੱਲ ਵਾ ਨਾ, ਰਹੋ ਫਿਰ ਆਪਣੀ ਮਾਂ ਕੋਲ ਈ, ਮੈਂ ਚੱਲ ਜਾਨੀ ਕੱਲੀ।
ਉਹ ਤੂੰ ਆਪ ਦੱਸ ਯਾਰ, ਮੈਂ ਉੱਥੇ ਕਿੱਦਾਂ ਰਹੂੰਗਾ? ਆਂਢ ਗੁਆਂਢ ਨੇ 100 ਵਾਰੀ ਗੱਲਾਂ ਕਰਨੀਆਂ ਵਾ।
ਕੋਈ ਗੱਲ ਨਹੀਂ, ਜਿਹੜਾ ਗੱਲ ਕਰਦਾ ਨਾ ਕਰੀ ਜਾਵੇ। ਜਦੋਂ ਮੇਰੀ ਮਾਂ ਨਹੀਂ ਗੱਲ ਕਰਨ ਡਈ ਤੇ ਫੇਰ?
ਕੋਈ ਨਹੀਂ, ਠੰਡੀ ਹੋ, ਮੈਂ ਮੰਮੀ ਨਾਲ ਗੱਲ ਕਰ ਲੈਣਾ ਵਾ। ਕੋਈ ਨਹੀਂ ਕਹਿੰਦੇ ਮੰਮੀ ਅੱਗੇ ਤੋਂ।
ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੱਤੀ ਆ, ਮੈਂ ਨੀ ਗਾ ਇੱਥੇ ਰਹਿਣਾ ਹੈਗਾ, ਠੀਕ ਆ ਨਾ? ਤੁਹਾਡੀ ਮਰਜ਼ੀ ਆ, ਮੈਂ ਲੱਗੀ ਆ ਕੱਪੜੇ ਪਾਉਣ।
ਇਹ ਮੰਮੀ ਤੇ ਭਾਬੀ ਨਾ ਦੋਵੇਂ ਰਲ ਜਾਂਦੀਆਂ ਵਾ ਤੇ ਇਕੱਲੀ ਰਹਿ ਜਾਂਦੀ ਆ, ਤਾਂ ਇਹਨੂੰ ਰਲ ਕੇ ਗੱਲਾਂ ਕਰਦੀਆਂ ਵਾ। ਜਿੱਦਾਂ ਇਹ ਕਹਿਣ ਡਈ ਆ ਮੈਂ ਆਪਣੇ ਪਿੰਡ ਚੱਲ ਜਾਣਾ, ਤੁਸੀਂ ਵੀ ਨਾਲ ਚੱਲੋ, ਬੰਦਾ ਇਦਾਂ ਚੰਗਾ ਲੱਗਦਾ ਵਾ? ਮੈਂ ਉੱਥੇ ਜਾ ਕੇ ਕਿੱਦਾਂ ਰਹੂੰਗਾ? ਲੋਕਾਂ ਪਤਾ ਕਿੰਨੀਆਂ ਗੱਲਾਂ ਕਰਨੀਆਂ ਵਾ, ਇੱਥੋਂ ਵਾਲਿਆਂ ਨੇ ਵੀ ਤੇ ਉੱਥੋਂ ਵਾਲਿਆਂ ਨੇ ਵੀ।